ਅੱਜ ਪੰਜਾਬ ਮੰਤਰੀ ਮੰਡਲ ਦੀ ਇੱਕ ਅਹਿਮ ਮੀਟਿੰਗ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਟੇਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਛੋਈ ਜਿੱਦੇ ਅੰਦਰ ਬਹੁਤ ਸਾਰੇ ਅਹਿਮ ਫੈਸਲੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਲੈ ਗਏ ਜਿਨ੍ਹਾਂ ਵਿੱਚ ਸਭ ਤੋਂ ਅਹਿਮ ਤੇ ਇੰਪੋਰਟੈਂਟ ਮੈ ਜਿਹੜੇ ਤੇ ਗਏ ਮੈਂ ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ EMPLOYEES ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆਗਾ ਤਾਂ ਕਿ ਸਾਡਾ ਨੌਜਵਾਨ ਸਾਡਾ ਜਵਾਨੀ ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ ਚ ਭਰਤੀ ਹੋਣ ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰੋ ਆਪਣਾ ਡੈਪੂਟੇਸ਼ਨ ਕੈਨਸਲ ਕਰਵਾ ਕੇ ਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆਗਾ ਪੀਬੀਐਮ ਦੇ ਅੰਦਰ ਚਾਹ ਇਰੀਗੇਸ਼ਨ ਦਾ ਪੀਐਸਪੀਸੀਐਲ ਦਾ ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਨੇਗੇ ਉਹ ਜਾਣਦੇ ਸੀਗੇ ਉਥੇ ਡੈਪੂਟੇਸ਼ਨ ਦੇ ਉੱਤੇ ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਡਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ 3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜਿਹ ਭਰੀਆਂ ਬੜੀ ਜਲਦੀ ਭਰੀਆਂ ਜਾਣਗੀਆਂ 3000 ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ ਇਹ ਸਾਰੀਆਂ ਪੋਸਟਾਂ ਜਿਹੜੀਆਂ ਉਹ ਜਿਹੜੀਆਂ ਖਾਲੀ ਸੀਗੀਆਂ ਉਹ ਬੜੀਆ ਤਰ੍ਹਾਂ ਜਲਦੀ ਭਰੇ ਜਾਣਗੀਆਂ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਜੇ ਵੱਧ ਵੱਧ ਜਿਹੜਾ ਰੋਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਲਗਭਗ 56000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪਿਛਲੇ ਤਿੰਨ ਸਾਲਾਂ ਚ ਪੰਜਾਬ ਚ ਦੇ ਚੁੱਕੀ ਆ ਉਸੇ ਤਹਿਤ ਇਹ ਵੀ ਲਗਭਗ 3000 ਤੋਂ ਵੱਧ ਪੋਸਟਾਂ ਨੇ ਕਿਉਂਕਿ ਹਜੇ ਵਕਫਾ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਆ ਕਿਹਨੇ ਕਿਹਦੇ ਖਾਲੀ ਪੰਜੇ ਨਹੀਂ ਆ ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਇਹ ਗੱਲ ਕਰਾਂ ਤਾਂ 3000 ਤੋਂ ਬਾਅਦ ਪੋਸਟਾਂ ਜਿਹੜੀਆਂ ਆਉਂਦੀਆਂ ਨੇ ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ ਔਰ ਇਸ ਤੋਂ ਬਿਨਾ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ ਉਹਦੇ ਅੰਦਰ ਖੇੜ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ ਤਿੰਨ ਅਸਾਮੀਆਂ ਉਹਨਾਂ ਦੀ ਵੀ ਅੱਜ ਪ੍ਰਵਾਨਗੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਆ ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਹੈ ਉਹਦੇ ਅੰਦਰ ਰਜਿਸਟਰ ਉਪਰ ਰਜਿਸਟਰ ਇਨਸਪੈਕਟਰਸ ਜਾਂ ਪੋਸਟ ਆਮਲੇਰ ਕੋਲਡੇ ਦੇ ਅੰਦਰ ਲਗਭਗ 11 ਅਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਮਨੇਰ ਕੋਲਡਾ ਦੇ ਲਈ ਕੀਤੀ ਗਈ ਆ ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਨੂੰ ਲੈ ਕੇ ਫੈਸਲੇ ਜਿਹੜੀਏ ਲੋਕ ਪੱਕੀ ਲੈ ਰਹੀ ਆ ਇਸ ਤੋਂ ਬਿਨਾ ਜੇ ਮੈਂ ਗੱਲ ਕਰਾਂ ਦੋਰਾਹਾ ਦੇ ਅੰਦਰ ਸੀਐਚਸੀਸੀ ਜਿਹੜਾ ਸਿਵਲ ਹਸਪੀਟਲ ਦਾ ਦਰਾਹ ਦੇ ਅੰਦਰ ਉੱਥੇ ਨਵੀਆਂ 51 ਅਸਾਮੀਆਂ ਦੀ ਸਿਰਜਣਾ ਕੀਤੀ ਗਈ ਆ ਔਰ ਇਸ ਦੇ ਨਾਲ ਹੀ ਡੈਂਟਲ ਟੀਚਿੰਗ ਫੈਕਲਟੀ ਪਹਿਲਾਂ ਜਿਹੜੀ ਮੈਡੀਕਲ ਟੀਚਿੰਗ ਫੈਕਲਟੀ ਸੀ ਹੁਣ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਏਜ ਆ ਉਹ 62 ਸਾਲ ਤੋਂ ਵਧਾ ਕੇ 65 ਸਾਲ ਕੀਤੀ ਗਈ ਆ ਔਰ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਸਾਨੂੰ ਜਿਹੜਾ ਐਕਸਪੀਰੀਅੰਸ ਸਾਡਾ ਸਟਾਫ ਆ ਜਿਹੜੇ ਸਾਡੇ ਪ੍ਰੋਫੈਸਰ ਨੇ ਜਿਨ੍ਹਾਂ ਦਾ ਇੱਕ ਲੰਬਾ ਸਮਾਂਗਾ ਉਹਨਾਂ ਦੇ ਸਬੰਧਾਂ 'ਚ ਅਸੀਂ ਵਾਅਦਾ ਕੀਤਾ ਘਰ ਤਿੰਨ ਸਾਰੋਂ ਹੋਰ ਜਿਹੜੇ ਪੜਾਉਣ ਨੂੰ ਮਿਲਣਗੇ ਇਸ ਤੋਂ ਬਿਨਾ ਸੀਡੀਪੀ ਆਦਿਆਂ ਪੰਜਾਬ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰ ਜਿਹਨੂੰ ਆਪਾਂ ਕਹਿੰਦੇ ਆਂ ਸੀਡੀਪੀਓ ਉਹਦੀਆਂ ਵੀ 16 ਅਸਾਮੀਆਂ ਜਿਹੜੀਆਂ ਉਹ ਅਸੀਂ ਮੁਰਜ਼ੁਰਜੀਤ ਕੀਤੀਆਂ ਨੇ ਵੀ ਬੜੀ ਜਲਦੀ ਜਿਹੜੀਆਂ ਭਰੀਆਂ ਜਾਣੀਆਂ ਇਹ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਅੱਜ ਲੈ ਗਿਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਅਸੀਂ ਲਗਾਤਾਰ ਲਗਾਤਾਰ ਜਿਹੜਾ ਸਾਡਾ ਇੰਡਸਟਰੀ ডিপਾਰਟਮੈਂਟ ਆ ਜਾਂ ਸਾਡਾ ਜਿਹੜਾ ਹਾਊਸਿੰਗ ডিপਾਰਟਮੈਂਟ ਆ ਉਹਦੇ ਅੰਦਰ ਕਾਫੀ ਸਾਰੀ ਅਸੀਂ ਸੌਦਾ ਕੀਤੀਆਂ ਨੇ ਮੈਂ ਜਿਵੇਂ ਗੱਲ ਕਰਾਂ ਉਹਨਾਂ ਸੌਦਾਂ ਦੀ ਉਹਨਾਂ ਵਿੱਚੋਂ ਸਭ ਤੋਂ ਬਾਅਦ ਪਹਿਲਾਂ ਕੀ ਸੀਗਾ ਕਿ ਪੀਐਸ ਆਈਡੀਸੀ ਜਿਹੜਾ ডিপਾਰਟਮੈਂਟ ਆ ਜਿਹੜਾ ਕਿ ਇੰਡਸਟਰੀ ਨੂੰ ਦੇਖਦਾਗਾ ਉਸ ডিপਾਰਟਮੈਂਟ ਦੇ ਅੰਦਰ ਅਸੀਂ ਪਲਾਂਟਾਂ ਦਾ ਪਲਾਟਾਂ ਦੀ ਜਿਹੜੀ ਆ ਉਹਨਾਂ ਦਾ ਉਹਨਾਂ ਦੀ ਵੰਡ ਦਾ ਫੈਸਲਾ ਕੀਤਾ ਸੀਗਾ ਕਿ ਜੇਕਰ 2000 ਗਜ ਦਾ ਪਲਾਟ ਆ ਤਾਂ ਹਜ਼ਾਰਗੜ੍ਹ ਬਣਾਇਆ ਜਾ ਸਕਦਾ ਹੈ ਪਰ ਲੇਕਿਨ ਇਹਦੇ ਚ ਇੱਕ ਫੈਸਲਾ ਰਹਿ ਗਿਆ ਸੀਗਾ ਕਿ ਗਮਾਡਾ ਪੂਡਾ ਜਿਹੜੀਆਂ ਇੰਡਸਟਰੀਅਲ ਪਲਾਟ ਕੱਟਦਾਗਾ ਪਹਿਲਾਂ ਤਾਂ ਪੀਐਸਆਈ ਡੀਸੀ ਦੀ ਗੱਲ ਸੀਗੀ ਹੁਣ ਗਮਾਡਾ ਗਲਾਡਾ ਜਿਹੜੀਆਂ ਜਿੰਨੀਆਂ ਵੀ ਅਥਾਰਟिटीज ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਕੱਟਦੀਆਂ ਨੇਗੀਆਂ ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰੋਵੀਜ਼ਨ ਕੀਤੀ ਆ ਕਿ ਉਹ ਵੀ ਆਪਣੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ ਉਹ ਵੀ ਆਪਣੇ ਪਲਾਟ ਨੂੰ ਵੰਡ ਸਕਦੇ ਨੇ ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ 500 ਗਾਜ ਦਾ ਹੋਊਗਾ ਇਹ ਤੋਂ ਛੋਟਾ ਪਲਾਟ ਨਹੀਂ ਹੋ ਸਕਦਾ ਯਾਨੀ ਜੇ 2000 ਗਾਜ ਦਾ ਪਲਾਟ ਆ ਉਹਦੇ ਚਾਰ ਪਲਾਟ ਵੰਡ ਸਕਦੇ ਨੇ ਪਰ ਲੇਕਿਨ ਉਹਨਾਂ ਚਾਰਾਂ ਦੇ ਲਈ ਇਹ ਉਹਨੂੰ ਜਿਹੜਾ ਹੈਗਾ ਜਿਹੜਾ ਵੀ ਮਾਲਕ ਹੋਊਗਾ ਉਹਨਰ ਹੋਊਗਾ ਉਹਨੂੰ ਇਹ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾਗਾ ਯਾਨੀ ਕਿ ਚੌੜੀ ਸੜਕ ਜੋ ਵੀ ਪ੍ਰੋਵੀਜ਼ਨ ਆ ਉਹ ਲਾਗੂ ਰਹਿਣੀ ਚਾਹੀਦੀ ਆ ਇਹ ਵੀ ਇੱਕ ਮੈਸਮਨ ਦਾ ਇੱਕ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਅੱਜ ਸਰਕਾਰ ਨੇ ਲਿਆਗਾ ਔਰ ਇਸ ਤੋਂ ਬਿਨਾ ਜਿਹੜਾ ਇੱਕ ਹੋਰ ਅਹਿਮ ਫੈਸਲਾ ਪੰਜਾਬ ਸਰਕਾਰ ਨੇ ਲਿਆਗਾ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਜਿਹੜੀ ਆ ਲੋ ਇੰਪੈਕਟ ਗ੍ਰੀਨ ਹੈਬਿਟੇਟਸ ਇੱਕ ਜਿਹਨੂੰ ਆਪਾਂ ਕਹਿੰਦੇ ਡੀ ਲਿਸਟ ਪ੍ਰਾਪਰਟੀਆਂ ਜਿਹੜੀਆਂ ਡੀ ਲਿਸਟਡ ਪ੍ਰਾਪਰਟੀਆਂ ਸੀ ਪੰਜਾਬ ਦੀਆਂ ਉਹਨਾਂ ਦੇ ਅੰਦਰ ਅਸੀਂ ਅਲਾਉਕ ਕੀਤਾਗਾ ਜਿੱਕਰ 4000 ਗਜ ਦਾ ਸੌਰੀ 4000 ਸਕਰ ਫੀਟ ਉਹਦੇ ਕੋਲ ਜਗਾ ਕੀਤਾ ਉਹ ਤੋਂ 400 ਸਕੁਅਰ ਫੀਟ ਜਗਾ ਦੇ ਉੱਤੇ ਅੰਦਰ ਆਪਣਾ ਜਿਹੜਾ ਉਹ ਘਰ ਬਣਾ ਸਕਦਾ ਹੈਗਾ ਸੋ ਇਹ ਡੀ ਲਿਸਟਡ ਪ੍ਰਾਪਰਟੀਆਂ ਦੇ ਅੰਦਰ ਪ੍ਰੋਵੀਜ਼ਨ ਕੀਤੀ ਆ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਨੂੰ ਪੰਜਾਬ ਦਾ ਉਹ ਇਲਾਕਾ ਜਿਹੜਾ ਕਿ ਅਧੂਰਾ ਪਿਆ ਸੀ 400 ਵਰਗ ਗੱਜ ਜਿਹੜਾ ਪਰ ਲਿਖਨੇ ਆ ਕਿ 400 ਵਰਗ ਗੱਜ ਤੋਂ ਘੱਟ ਉਹ ਪਲਾਟ ਨਹੀਂ ਹੋਣਾ ਚਾਹੀਦਾ 400 ਗੱਜ ਦੇ ਅੰਦਰ ਸਿਰਫ 400 4000 ਗੱਜ ਦੇ ਅੰਦਰ ਸਿਰਫ 400 ਸੋ ਇਹਦੇ ਨਾਲ ਹੋਰ ਜਿਹੜੀਆਂ ਸ਼ਰਤਾਂ ਨੇਗੀਆਂ ਉਹ ਜਿਹੜੀਆਂ ਆਲਰੇਡੀ ਲੱਗੀਆਂ ਹੁੰਦੀਆਂ ਲੱਗੀਆਂ ਰਹਿਣਗੀਆਂ ਸੋ ਇਹ ਵੱਡਾ ਜਿਹੜਾ ਅੱਜ ਫੈਸਲਾ ਹੋਇਆਗਾ ਸੋ ਇਸੇ ਤਰ੍ਹਾਂ ਜਿਵੇਂ ਮੈਂ ਕਹਾਗਾ ਕਿ ਪਹਿਲਾ ਉਦਯੋਗਿਕ ਪਲਾਟਾਂ ਦੇ ਅੰਦਰ ਉਹਦੇ ਜਦੋਂ ਪਲਾਟਾਂ ਨੂੰ ਵਧਣਗੇ ਤਾਂ ਉੱਥੇ 50 ਰੁਪਏ ਘਟੋ-ਘਟ ਜਿਹੜਾ ਉਹਨੂੰ ਗਜ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਅਦਾਇਗੀ ਕਰਨੀ ਹੋਊਗੀ ਇਸ ਤੋਂ ਬਿਨਾ 50 ਰੁਪਏ 50 ਰੁਪਏ ਪ੍ਰਤੀ ਘਰ ਕਿਉਂਕਿ ਪਲਾਟ ਤਾਂ ਉਹਦਾ ਹੀ ਹੈ ਨਾ ਤੇ ਇਸ ਤੋਂ ਬਿਨਾ ਜਿਹੜੇ ਸਮਾਜਿਕ ਸੁਰੱਖਿਆ ਇਸਤਰੀ ਅਤੇ ਬਾਲ ਵਿਕਾਸ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੇ ਐਮ ਫੈਸਲੇ ਲੈ ਗਏ ਜਿਨ੍ਹਾਂ ਵਿੱਚ ਟਰਾਂਸ ਜੈਂਡਰ ਜਿਹੜਾ ਭਾਈਚਾਰਾ ਹੈਗਾ ਟਰਾਂਸ ਜੈਂਡਰ ਭਾਈਚਾਰਾ ਹੈਗਾ ਉਹਦੇ ਸਾਰੇ ਹੁਣ ਮਾਮਲੇ ਜਿਹੜੇ ਨੇਗੇ ਉਹ ਉਹਨਾਂ ਸੰਬੰਧੀ ਰੂਲ ਬਣਾਉਣੇ ਉਹਨਾਂ ਸੰਬੰਧੀ ਜਿਹੜੀਆਂ ਵੀ ਸੁਭ ਸੁਵਿਧਾਵਾਂ ਨੇਗੀਆਂ ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਕਰੂਗਾ ਤੇ ਜਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ ਔਰ ਇਸ ਤੋਂ ਬਿਨਾ ਸਮਾਜਿਕ ਸੁਰੱਖਿਆ ਦੇ ਧਿੰ ਜਿਹੜਾ ਸਾਡੀਆਂ ਬੱਚੀਆਂ ਦੇ ਲਈ ਸੈਨੇਟਰੀ ਨੈਪਕਿਨ ਜਿਹੜੇ ਨੇਗੇ ਉਹ ਵੀ ਅਸੀਂ ਬੜੀ ਜਲਦੀ ਖਰੀਦ ਕੇ ਜਿਹੜਾ ਲਗਭਗ 50 ਕਰੋੜ ਤੋਂ ਉੱਪਰ ਦਾ 53 ਕਰੋੜ ਰੁਪਏ ਦੇ ਨੇਗੇ ਉਹ ਅਸੀਂ ਸਾਡੀਆਂ ਜਿਹੜੀਆਂ ਆ ਆਂਗਣਵਾੜੀ ਵਰਕਰਸ ਨੇ ਉਹਨਾਂ ਦੇ ਰਾਹੀਂ ਗਰੀਬ ਬੱਚੀਆਂ ਨੂੰ ਇਹ ਸੈਨੇਟਰੀ ਨੈਪਕਿਨ ਪੈਡ ਜਿਹੜੇ ਅਸੀਂ ਦੇਵਾਂਗੇ ਤਾਂ ਕਿ ਉਹ ਜਿਹੜਾ ਅਛਾ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਸਕਣ ਇਸ ਤਰ੍ਹਾਂ ਇਸ ਤੋਂ ਪਹਿਲਾਂ ਮੈਂ ਦੱਸ ਚੁੱਕਿਆ ਕਿ 16 ਸਾਮੀਆਂ ਜਿਹੜੀਆਂ ਨੇ ਉਹ ਪੀਪੀਐਸਸੀ ਰਾਹੀਂ ਸੀਡੀਪੀਓ ਅਹੁਦਾ ਭਰਨ ਦਾ ਫੈਸਲਾ ਕੀਤਾਗਾ ਔਰ ਦੁਰਾਹਾ ਦੇ ਅੰਦਰ 30 ਬੈੱਡਾਂ ਵਾਲੇ ਹਸਪੀਟਲ ਚ 51 ਪੋਸਟਾਂ ਦੀ ਰਚਨਾ ਕੀਤੀ ਗਈ ਆ ਤੇ ਇਹ ਅੱਜ ਮੈਂ ਸਮਝਦਾ ਅਹਿਮ ਫੈਸਲੇ ਸਰਕਾਰ ਵੱਲੋਂ ਲੈ ਗਏ ਨੇ ਇਸ ਤੋਂ ਇਬਰਾ ਇੱਕ ਹੋਰ ਅਹਿਮ ਫੈਸਲਾ ਕਿ ਐਡੀਸ਼ਨਲ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਅਦਾਲਤ ਜਲੰਧਰ ਦੇ ਲਈ 6 ਜਿਹੜੀਆਂ ਅਸਾਮੀਆਂ ਲਗੀਆਂ ਉਹਨਾਂ ਦੀ ਵੀ ਪ੍ਰਵਾਨਗੀ ਦਿੱਤੀ ਗਈ ਆ ਇਸ ਤੋਂ ਬਿਨਾ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ 350ਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਆ ਦਿਹਾੜਾ ਮਨਾ ਰਹੇ ਆ ਉਹਨਾਂ ਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਰਹਿਣਗੇ ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਗਿਆ ਸ਼੍ਰੀ ਗੁਰਤੇਗ ਬਾਧਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਇਹ 24 11 2025 ਨੂੰ 24 11 2025 ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ ਔਰ ਉੱਥੇ ਉਸ ਦਿਨ ਮੈਂ ਸਮੇਂ ਸਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਨਰਲ ਅਜਰਾਤ ਹੁੰਦੇ ਨੇ ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ਼੍ਰੀ ਗੁਰਤੇਗ ਬਾਧਰ ਜੀ ਨੂੰ ਸਮਰਪਿਤ ਜਿਹੜੇ ਅ ਡਿਸਕਸ਼ਨ ਵਿਚਾਰਾ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੇ ਜੀਵਨ ਨੂੰ ਲੈ ਕੇ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ ਉਹਨਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ ਸਪੈਸ਼ਲ ਸੈਸ਼ਨ ਜਿਹੜਾ ਮੈਂ ਸਭ ਦਾ ਪਹਿਲੀ ਵਾਰ ਹੋ ਰਿਹਾ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਇਹ ਸਮਾਗਮ ਹੋ ਰਿਹਾ ਨਹੀਂ ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤੇ ਸੀ ਪਰ ਲੇਕਿਨ ਅਸੀਂ ਪਵਿੱਤਰ ਜਿਹੜੀ ਧਰਤੀ ਆ ਉੱਥੇ ਬਣਾਉਣ ਦਾ ਫੈਸਲਾ ਕੀਤਾਗਾ ਉਥੇ ਜਿਹੜਾ ਕਰਨ ਦਾ ਫੈਸਲਾ ਕੀਤਾਗਾ ਤਾਂ ਕਿ ਸਾਰਿਆਂ ਨੂੰ ਸਾਰੇ ਦੇਸ਼ਵਾਸੀਆਂ ਨੂੰ ਵਿਦੇਸ਼ਾਂ ਵਿੱਚ ਦੇ ਲੋਕਾਂ ਨੂੰ ਦੁਨੀਆ ਭਰ ਨੂੰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਉਹਨਾਂ ਦੇ ਬਲੀਦਾਨ ਦੇ ਨਾਲ ਨੂੰ ਦੱਸ ਸਕੀਏ ਕਿ ਕਿੰਨਾ ਵੱਡਾ ਬਲੀਦਾਨ ਜਿਹੜਾ ਉਹ ਦੇਸ਼ ਦੇ ਲਈ ਕੌਮ ਦੇ ਲਈ ਲੋਕਾਂ ਦੇ ਲਈ ਸ਼੍ਰੀ ਗੁਰਤੇਗ ਬਹਾਦਰ ਜੀ ਨੇ ਕੀਤਾ ਸੀਗਾ ਬਹੁਤ ਬਹੁਤ ਧੰਨਵਾਦ